ਕੀ ਹੋ ਗਿਆ ਸਰਪੰਚ ਸਾਹਿਬ? ਅੰਦਰੋਂ ਲੈ ਗਏ ਜੀ?
ਅੰਦਰੋਂ ਹੀ, ਅੰਦਰੋਂ ਉੱਥੋਂ ਚੈੱਕ ਕਰਾਉਂਦੇ ਤੋਂ ਫਾਈਲ ਲੈ ਕੇ ਗਿਆ।
ਕੌਣ ਲੈ ਕੇ ਗਿਆ ਜੀ, ਪਤਾ ਕੁਛ?
ਇਹ ਨਹੀਂ ਪਤਾ ਜੀ ਕੌਣ ਆ, ਹੱਥ 'ਚ ਫਾਈਲ ਫੜੀ ਹੋਈ ਆ, ਫਾਈਲ ਖੋ ਕੇ ਹੱਥ ਦੇ ਵਿੱਚੋਂ ਲੈ ਕੇ ਗਿਆ।
ਨਾਲੇ ਤਾਂ ਕਹਿੰਦੇ ਵੀ ਪੁਲਿਸ ਕਹਿੰਦੇ ਅੰਦਰੋਂ ਕੋਈ।
ਨਹੀਂ, ਪੁਲਿਸ ਦੇ ਲੋਕ ਵੀ ਬੰਦਾ ਫੜਿਆ ਨਹੀਂ ਗਿਆ, ਸਾਹਮਣੇ ਲੈ ਕੇ ਗਿਆ।
ਪੁਲਿਸ ਦੀ ਦੇਖ ਰੇਖ 'ਚ ਲੈ ਕੇ ਗਿਆ ਪੂਰੀ?
ਹਾਂ, ਪੁਲਿਸ ਦੀ ਦੇਖ ਰੇਖ 'ਚ ਫਾਈਲ ਉਰੋਂ ਗਈ ਅੰਦਰੋਂ, ਹੁਣ ਬੰਦਾ ਫੜ ਨਹੀਂ ਸਕਦੇ ਤੇ ਅੰਦਰ ਤਾਂ ਵੜ ਨਹੀਂ ਦਿੱਤਾ ਜਾ ਰਿਹਾ।
ਸਰ, ਕਿਸ ਤਰ੍ਹਾਂ ਇੱਕ ਫਾਈਲ ਅੰਦਰੋਂ ਕਿਵੇਂ ਭੱਜ ਕੇ ਲੈ ਕੇ ਭੱਜ ਗਏ ਜੀ? ਅੰਦਰੋਂ ਫਾਈਲ ਲੈ ਕੇ ਭੱਜੇ ਜੀ? ਤੁਹਾਡੀ ਜ਼ਿੰਮੇਵਾਰੀ ਹੈ ਜੀ। ਤੁਹਾਡੇ ਹੁੰਦੇ ਲੈ ਕੇ ਗਏ ਜੀ ਫਾਈਲ ਕੋਈ ਬੰਦਾ ਚੋਰੀ ਕਰਕੇ ਇੱਥੋਂ?
ਹਾਂਜੀ।
ਤੁਹਾਡੇ ਅੰਦਰ ਅੰਦਰ ਖੋ ਕੇ ਲੈ ਕੇ ਗਿਆ ਜਦੋਂ ਫਾਈਲ, ਤੁਸੀਂ ਰੋਕਿਆ ਨਹੀਂ ਉਹਨਾਂ ਨੂੰ?
ਨਹੀਂ, ਸਾਡੇ ਕੋਲ ਕੋਈ ਰੋਕ ਲੈ ਗਿਆ।
ਹੈ ਕੋਈ ਲੈ ਕੇ ਨਹੀਂ ਗਿਆ ਤੁਹਾਡੇ ਹੁੰਦੇ? ਨਾਲੇ ਕਹਿੰਦੇ ਕਾਊਂਟਰ ਤੋਂ ਖੋ ਕੇ ਲੈ ਗਏ ਇੱਕਦਮ, ਜਦੋਂ ਫਾਈਲ ਚੈੱਕ ਕਰਾ ਰਹੇ ਤੁਹਾਡੇ ਤੋਂ।
ਨਹੀਂ ਸਰ, ਕਾਊਂਟਰ ਤੋਂ।
ਤੁਹਾਡੇ ਕਾਊਂਟਰ ਤੋਂ ਲੈ ਕੇ ਨਹੀਂ ਗਏ ਜੀ?
ਕਾਊਂਟਰ ਤੋਂ ਕੁਝ ਨਹੀਂ।
ਫਿਰ ਕਿੱਥੋਂ ਲੈ ਕੇ ਗਏ ਨੇ? ਰੋਲਾ ਤਾਂ ਇੰਨਾ ਪੈ ਗਿਆ।
ਸਾਨੂੰ ਨਹੀਂ ਪਤਾ ਜੀ।
ਹੈਂ ਜੀ?
ਲਾਈਨ 'ਚ ਖੜੇ ਤੇ ਜੀ ਉਰੇ ਚੈੱਕ ਕਰਾਉਣ।
ਖੜਿਆਂ ਤੋਂ ਲੈ ਕੇ ਗਏ।
ਕਿੱਥੋਂ ਲੈ ਕੇ ਗਏ ਜੀ?
ਉਰੇ ਲਾਈਨ 'ਚ ਖੜੇ ਤੇ ਚੈੱਕ ਕਰਾਉਣ ਨੂੰ ਗਏ ਲੋਕ, ਹੱਥ 'ਚ ਖੋ ਕੇ ਲੈ ਗਏ ਜੀ।
ਮੁੰਡਾ ਖੋ ਕੇ ਲੈ ਗਿਆ?
ਮੁੰਡੇ ਦੇ ਜੀ, ਹਾਂ ਜੀ।
ਕੋਰਟ ਕੰਪਲੈਕਸ ਦੇ ਅੰਦਰ ਹੈ ਬਿਲਕੁਲ?
ਹਾਂ ਜੀ, ਅੰਦਰ ਹੈ।
ਅੰਦਰ ਹੈ?
ਹਾਂ ਜੀ, ਹਾਂ। ਵੀਡੀਓ ਨੇ ਜੀ ਸਾਰੇ ਕੋਲ ਮਿਲ ਜਾਂਦੇ।
ਰੋਲਾ ਪਿਆ, ਫਿਰ ਫੜੇ ਨਹੀਂ ਕਿਸੇ ਨੇ?
ਨਾ, ਜਦ ਨੂੰ ਫੜੇ, ਜਦ ਨੂੰ ਭੱਜ ਗਏ ਜੀ, ਲੰਘੇ ਜੀ ਬਾਹਰੇ, ਅਸੀਂ ਭੱਜੇ ਗਏ।
ਕੀ ਲੱਗਦਾ ਕੀ ਹੈ ਲਾਲਕਾ ਜੀ, ਇੱਕ ਪਾਸੇ ਸਰਕਾਰ ਕਹਿੰਦੇ ਨਿਰਪੱਖ ਚੋਣਾਂ, ਇੱਕ ਪਾਸੇ ਕਾਂਗਰਸੀ ਉਮੀਦਵਾਰ ਦੀ ਫਾਈਲ ਚੋਰੀ ਹੋ ਗਈ?
ਕੋਈ ਨਿਰਪੱਖ ਚੋਣ ਨਹੀਂ ਹੋ ਰਹੀ, ਚੋਣ ਬਿਲਕੁਲ ਗੁੰਡਾਗਰਦੀ ਦੀ ਹੋ ਰਹੀ ਹੈ। ਤੁਸੀਂ ਐਸਐਸਪੀ ਸਾਹਿਬ ਦਾ ਜਿਹੜਾ ਦੇਖ ਲਓ, ਤੁਸੀਂ ਐਸਐਸਪੀ ਸਾਹਿਬ ਦਾ ਸੁਣੀਆਂ ਸਾਰਿਆਂ ਨੇ ਵੀਡੀਓ, ਆਡੀਓ। ਸੋ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਇਦਾਂ ਦਾ ਕੁਝ ਹੋਏਗਾ ਤਾਂ ਫਿਰ ਇਹ ਬਹੁਤ ਵੱਡਾ ਨੁਕਸਾਨ ਹੋਏਗਾ ਪੰਜਾਬ ਦੇ ਲੋਕਾਂ ਦਾ। ਸੋ ਮੈਂ ਐਸਐਸਪੀ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਹ ਜਿਹੜੀ ਗੁੰਡਾਗਰਦੀ ਆ ਇੱਥੇ ਐਸਡੀਐਮ ਕੰਪਲੈਕਸ ਦੇ ਵਿੱਚੋਂ ਬੰਦੇ ਦੀ ਕਿਸੇ ਦੀ ਫਾਈਲ ਖੋ ਕੇ ਲੈ ਗਏ। ਮੈਂ ਕਿਸੇ ਵੀ ਪਾਰਟੀ ਦੇ ਹੱਕ 'ਚ ਨਹੀਂ ਕਿ ਕੋਈ ਬੰਦਾ ਕਿਸੇ ਦੀ ਕੋਈ ਫਾਈਲ ਖੋ ਕੇ ਲੈ ਕੇ ਜਾਵੇ, ਕਿਉਂਕਿ ਹਰ ਬੰਦੇ ਦਾ ਰਾਜਨੀਤਿਕ ਅਗਲੇ ਦਾ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਕੋਈ ਵੀ ਬੰਦਾ ਆ ਕੇ ਆਪਣੇ ਕਾਗਜ਼ ਭਰ ਕੇ ਤੇ ਇਸ ਮੁੱਢਲੀ ਰਾਜਨੀਤੀ ਦਾ ਜਿਹੜਾ ਹੈਗਾ, ਲੋਕਤੰਤਰ ਦਾ ਜਿਹੜਾ ਪਹਿਲਾ ਹੈਗਾ ਸਿਸਟਮ, ਉਹਦੇ ਵਿੱਚ ਲੋਕਾਂ ਨੂੰ ਇਲੈਕਸ਼ਨ ਲੜਨ ਦਿਓ। ਸੋ ਇਹ ਅੱਜ ਮੇਰੇ ਸਾਹਮਣੇ ਇੱਥੇ ਮੈਂ ਦੇਖਿਆ ਕਿ ਫਾਈਲ ਖੋ ਕੇ ਬੰਦਾ ਦੌੜ ਰਿਹਾ ਤੇ ਇੱਥੇ ਪੁਲਿਸ ਜਿਹੜੀ ਖੜੀ ਆ ਉਹ ਤਮਾਸ਼ਬੀਨ ਬਣ ਕੇ ਦੇਖ ਰਹੀ ਹੈ। ਇੱਕ ਬੰਦਾ ਗੇਟ ਲੱਗਿਆ ਹੋਇਆ ਸਾਹਮਣੇ, ਗੇਟ ਤੋਂ ਬਾਹਰ ਬੰਦਾ ਕਿਵੇਂ ਦੌੜ ਕੇ ਚਲਾ ਗਿਆ?
ਨਹੀਂ, ਪਲਾਨ B ਹੋ ਗਿਆ ਕਿਉਂਕਿ ਪੁਲਿਸ ਵਾਇਰਲ ਹੋ ਗਿਆ ਵੀ ਅੰਦਰ ਕੋਈ ਕਾਰਵਾਈ ਨਹੀਂ ਕਰਨੀ, ਹੁਣ ਪਲਾਨ B ਕਰ ਲਿਆ ਜੀ।
ਇਹ ਬਿਲਕੁਲ, ਅੰਦਰ ਵੀ ਕਾਰਵਾਈਆਂ ਸ਼ੁਰੂ ਕਰਤੀਆਂ, ਬਾਹਰ ਤਾਂ ਹੁੰਦੀਆਂ ਹੀ ਸੀਗੀਆਂ, ਅੰਦਰ ਵੀ ਸ਼ੁਰੂ ਕਰਤੀ। ਇੱਕ ਸ਼ੁਰੂਆਤ ਕਰਤੀ ਫਾਈਲ ਖੋਣ ਦੀ।
ਵੀਡੀਓ ਵਾਇਰਲ ਹੋਣ ਤੋਂ ਬਾਅਦ ਹੋਇਆ ਫੈਸਲਾ?
ਵੀਡੀਓ ਵਾਇਰਲ ਹੋਣ ਤੋਂ ਬਾਅਦ ਚ ਸਾਰੇ ਪੁਲਿਸ ਅਫਸਰਾਂ ਨਾਲ ਇਹਨਾਂ ਨੇ ਜਿਹੜੀ ਐਸਐਸਪੀ ਸਾਹਿਬ ਨੇ ਮੀਟਿੰਗ ਕਰਕੇ ਕੀਤਾ ਹੈ। ਅਸੀਂ ਚੋਣ ਕਮਿਸ਼ਨ ਨੂੰ ਮੰਗ ਕਰਦੇ ਹਾਂ ਕਿ ਆ ਹੁਣੇ ਹੀ ਇਸ ਗੱਲ ਦਾ ਫੜ ਲਿਆ ਜਾਵੇ। ਜੇ ਐਸਐਸਪੀ ਰਹਿ ਗਿਆ ਜਾਂ ਇਹ ਬੀਡੀਪੀਓ ਦੀ ਵੀਡੀਓ ਰਹਿ ਗਈ ਤਾਂ ਸਾਡੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਇਲੈਕਸ਼ਨ ਸੁਰੱਖਿਅਤ ਨਹੀਂ ਹੋਏਗਾ। ਸੋ ਇਸ ਕਰਕੇ ਬੇਨਤੀ ਕਰਦੇ ਹਾਂ ਕਿ ਜਲਦੀ ਇਸ ਦਾ ਪ੍ਰਬੰਧ ਕਰੇ ਚੋਣ ਕਮਿਸ਼ਨ।
ਪੁਲਿਸ ਵੱਲੋਂ ਬਿਲਕੁਲ ਪੁਖਤਾ ਪ੍ਰਬੰਧ ਨੇ, ਕਿਸੇ ਵੀ ਤਰ੍ਹਾਂ ਦੀ ਕੋਈ ਸ਼ਰਾਰਤ ਜਿਹੜੀ ਹੈਗੀ ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ। ਬਿਲਕੁਲ ਪੀਸਫੁਲ ਤੇ ਨੀਟ ਐਂਡ ਕਲੀਨ ਇਲੈਕਸ਼ਨਸ ਕਰਾਵਾਂਗੇ। ਤੁਹਾਨੂੰ ਅਸੀਂ ਇੱਕ ਦੋ ਦਿਨ ਪਹਿਲਾਂ ਵੀ ਇਹੀ ਗੱਲ ਦੱਸੀ ਹੈ ਤੇ ਕਿਸੇ ਵੀ ਤਰ੍ਹਾਂ ਦਾ ਜਿਹੜਾ ਗੈਰ ਕਾਨੂੰਨੀ ਕੰਮ ਬਰਦਾਸ਼ਤ ਨਹੀਂ ਹੋਏਗਾ।
ਕੋਈ ਪਤਾ ਲੱਗਿਆ, ਕੋਈ ਇੱਕ ਬਨੇਰਾ ਜਿਹੜੀ ਬਲਾਕ ਸੰਮਤੀ ਦੇ ਉਮੀਦਵਾਰ ਦੀ ਅੰਦਰੋਂ ਫਾਈਲ ਖੋਹ ਕੇ ਕੋਈ ਬੰਦਾ ਭੱਜਿਆ?
ਉਹ ਹੁਣੇ ਨੋਟਿਸ 'ਚ ਆਈ ਹੈ ਗੱਲ ਤੇ ਉਹ ਸਾਡੇ SHOs ਨੇ ਚੇਜ਼ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ। ਕੋਈ ਗੱਲ ਨਹੀਂ, ਉਹ ਵੈਰੀਫਾਈ ਕਰਕੇ ਉਹ ਕੇਸ ਰਜਿਸਟਰਡ ਕਰਾਂਗੇ ਤੇ ਉਹਦੇ ਤੇ ਸਖਤ ਕਾਨੂੰਨੀ ਕਾਰਵਾਈ ਕਰਾਂਗੇ।
ਕੈਮਰੇ 'ਚ ਰਿਕਾਰਡਿੰਗ ਵੀ ਆਈ ਸਰਕਾਰੀ ਕੈਮਰੇ 'ਚ, ਉਹ ਜਿਹੜਾ ਨੌਜਵਾਨ ਸੀ ਕੁਝ ਸਮੇਂ ਪਹਿਲਾਂ ਇੱਕ ਸਰਪੰਚ ਉਸ ਨੂੰ ਅੰਦਰ ਲੈ ਕੇ ਜਾ ਰਿਹਾ ਜੀ।
ਕੁਝ ਦਿਨ ਪਹਿਲਾਂ?
ਨਹੀਂ, ਹੁਣ ਇੱਥੋਂ ਹੀ ਗੇਟ ਤੋਂ ਉਹ ਲੈ ਕੇ ਗਿਆ ਜੀ ਸਰਪੰਚ ਜਿਹੜਾ ਮੁੰਡਾ ਭੱਜਿਆ ਜੀ।
ਨਹੀਂ, ਕੋਈ ਨਹੀਂ, ਜੇ ਨਾਲ ਉਹਦੇ ਕੋਈ ਹੈਗਾ, ਕੋਈ ਸਪੋਰਟ ਕਰ ਰਿਹਾ ਹੈਗਾ, ਤਾਂ ਉਹਦਾ ਵੀ ਜਿਹੜਾ ਰੋਲ ਵੈਰੀਫਾਈ ਕਰਕੇ ਤੇ ਉਹਨੂੰ ਵੀ ਕਾਨੂੰਨੀ ਪ੍ਰਕਿਰਿਆ ਮਤਲਬ ਉਹਨੂੰ ਝੱਲਣੀ ਪੈਣੀ ਹੈ ਜੇ ਕੋਈ ਬੰਦਾ।
ਦੁਬਾਰਾ ਨਾ ਹੋਵੇ ਸਰ ਇਸ ਤਰ੍ਹਾਂ ਦੇ ਕੋਈ ਪ੍ਰਬੰਧ?
ਨਹੀਂ, ਬਿਲਕੁਲ ਪੁਖਤਾ ਪ੍ਰਬੰਧ ਕੀਤੇ ਨੇ। ਮੈਂ ਸਾਰੇ ਨਾਕੇ ਚੈੱਕ ਕਰਕੇ ਆਇਆ ਹੁਣੇ ਤੇ ਸਾਰਿਆਂ ਨੂੰ ਬਰੀਫ ਕਰਕੇ ਆਇਆ ਵੀ ਸਿਰਫ ਕੈਂਡੀਡੇਟ ਤੋਂ ਬਿਨਾਂ ਕਿਸੇ ਨੂੰ ਅੰਦਰ ਆਉਣ ਨਹੀਂ ਦੇਣਾ।